ਲੁਧਿਆਣਾ ਦੇ ਪੱਖੋਵਾਲ ਰੋਡ ਤੇ ਉਸ ਵੇਲੇ ਲੋਕਾਂ ਨੂੰ ਭਾਜੜਾਂ ਪੈ ਗਈਆਂ ਜਦੋਂ ਇੱਕ ਟਰੱਕ ਡਰਾਈਵਰ ਨੂੰ ਪਤਾ ਨਹੀਂ ਕੀ ਹੋ ਗਿਆ, ਉਸ ਨੇ ਸੜਕ ਤੇ ਗਾਹ ਪਾ ਦਿੱਤਾ। ਤਸਵੀਰਾਂ ਤੁਸੀਂ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਬੇਕਾਬੂ ਟਰੱਕ ਨੇ ਬਿਜਲੀ ਦੇ ਕਈ ਖੰਭਿਆਂ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਇਲਾਕੇ 'ਚ ਬਿਜਲੀ ਗੁੱਲ ਹੋ ਗਈ। ਇਸ ਸੰਬੰਧੀ ਗੱਲਬਾਤ ਕਰਦਿਆਂ ਸਥਾਨਕ ਲੋਕਾਂ ਨੇ ਦੱਸਿਆ ਕਿ ਟਰੱਕ ਚਾਲਕ ਦੀ ਸ਼ਰਾਬ ਪੀਤੀ ਹੋਈ ਸੀ, ਜਿਸ ਕਾਰਨ ਉਸ ਨੇ ਖੰਭੇ ਦੇ ਵਿੱਚ ਟਰੱਕ ਮਾਰ ਦਿੱਤਾ। ਉਸ ਨੂੰ ਗੰਭੀਰ ਸੱਟਾਂ ਵੀ ਲੱਗੀਆਂ ਨੇ। ਉਹਨਾਂ ਦੱਸਿਆ ਕਿ ਬਿਜਲੀ ਵਿਭਾਗ ਦੇ ਅਧਿਕਾਰੀਆਂ ਨੇ ਬਿਜਲੀ ਸਪਲਾਈ ਬਹਾਲ ਕਰਨ ਲਈ ਮੌਕੇ ਤੇ ਪਹੁੰਚ ਕੇ ਤਾਰਾਂ ਨੂੰ ਕਿਸੇ ਹੋਰ ਥਾਂ ਤੋਂ ਚਾਲੂ ਕਰਵਾ ਦਿੱਤਾ, ਜਿਸ ਕਾਰਨ ਬਿਜਲੀ ਵਿਭਾਗ ਦਾ ਲੱਖਾਂ ਰੁਪਏ ਦਾ ਨੁਕਸਾਨ ਹੋਇਆ। ਉੱਥੇ ਟਰੱਕ ਵੀ ਬੁਰੀ ਤਰ੍ਹਾਂ ਨੁਕਸਾਨਿਆ ਗਿਆ।
ਇਹ ਰਾਤ ਨੂੰ ਇਹਦੀ ਡਰਾਈਵਰ ਦੀ ਸ਼ਰਾਬ ਪੀਤੀ ਸੀ, ਇਹਨੂੰ ਕੋਈ ਸੁਰਤ ਹੀ ਨਹੀਂ ਸੀਗੀ। ਇਹਨੇ ਗੱਡੀ ਲਿਆ ਕੇ ਖੰਭੇ 'ਚ ਮਾਰੀ ਇੱਥੇ ਡਿਊਰਨ ਫਰਨੀਚਰ ਦੇ ਬਾਹਰ ਪੱਖੋਵਾਲ ਰੋਡ ਤੇ ਖੰਭੇ 'ਚ ਵੱਜਿਆ, ਸਾਰੀਆਂ ਤਾਰਾਂ ਤੂਰਾਂ ਤੋੜਤੀਆਂ। ਮੇਰੇ ਖਿਆਲ ਨਾਲ 200 ਮੀਟਰ ਤੋਂ ਇਹ ਖੰਭਿਆਂ 'ਚ ਵੱਜਦਾ ਆਇਆ ਪਿੱਛੋਂ, ਤੇ ਫਿਰ ਇਹਨੂੰ ਇੱਥੇ ਚੱਕ ਕੇ ਇਹਨੂੰ ਹਸਪੀਟਲ ਛੱਡਿਆ ਤੇ ਇਹਨੂੰ ਕੋਈ ਸੁਰਤ ਨਹੀਂ ਸੀ ਤੇ ਇਹ ਸਾਰਾ ਡੈਮੇਜ ਹੋ ਗਿਆ। ਸਾਰਾ ਇਲਾਕਾ ਬੰਦ ਸੀਗਾ ਰਾਤ ਦਾ, ਪਰ ਹੁਣ ਲੋਡ ਸ਼ਿਫਟ ਕਰਾਇਆ ਤੇ ਸਾਰੇ ਐਕਸੀਅਨ ਸਾਹਿਬ ਨੂੰ, ਐਸਡੀਓ ਨੂੰ ਤੇ ਸਾਰਿਆਂ ਨੂੰ ਅਸੀਂ ਨੋਟ ਕਰਵਾ ਕੇ ਤੇ ਜਿਹੜਾ ਕੁਛ ਏਰੀਆ ਜਿਹੜਾ ਉਹ ਬੰਦ ਆ ਫਿਲਹਾਲ, ਇਹਨੂੰ ਦੁਪਹਿਰ ਤੱਕ ਚਾਲੂ ਹੋ ਜਾਊਗਾ।
ਗੱਡੀ ਵੀ ਬੁਰੀ ਤਰ੍ਹਾਂ ਨੁਕਸਾਨੀ ਹੋਈ ਆ, ਬੰਦਾ ਬਚ ਗਿਆ ਜੀ?
ਬੰਦਾ ਬਚ ਗਿਆ, ਬੰਦਾ ਬਚ ਗਿਆ, ਪਰ ਉਹਦੇ ਸੱਟਾਂ ਲੱਗੀਆਂ, ਪਰ ਉਹਨੂੰ ਬਹੁਤ ਬੁਰੀ ਤਰ੍ਹਾਂ ਐਕਸੀਡੈਂਟ ਕੀਤਾ ਉਸ ਬੰਦੇ ਨੇ।
ਪਤਾ ਲੱਗਿਆ ਕਿੱਥੋਂ ਆ ਰਹੀ ਸੀ ਗੱਡੀ ਜਾਂ ਕਿੱਥੇ ਜਾ ਰਹੀ?
ਬਸ ਇੰਨਾ ਕੀ ਦੱਸਿਆ ਜੀ, ਕਹਿੰਦਾ ਮੈਂ ਫੁੱਲਾਂ ਵਾਲਾ ਚੁੰਗੀ ਤੋਂ ਤੁਰਿਆ, ਸੀਮੈਂਟ ਆ ਇਹਦੇ ਵਿੱਚ। ਤੇ ਪਰ ਜਿਹੜੀ ਲਾਈਟ ਦੀ ਸਮੱਸਿਆ ਬੜੀ ਆਈ ਹੋਈ, ਸਾਡਾ ਵਿਕਾਸ ਨਗਰ ਏਰੀਆ, ਪੰਜਾਬ ਮਾਤਾ ਨਗਰ, ਗੋਬਿੰਦ ਨਗਰ ਇਹ ਬੰਦ ਆ, ਪਰ ਵਿਕਾਸ ਨਗਰ ਦਾ ਤੇ ਪੰਜਾਬ ਮਾਤਾ ਨਗਰ ਦਾ ਕੁਛ ਏਰੀਆ ਜਿਹੜਾ ਉਹ ਹਲੇ ਨਹੀਂ ਚੱਲਿਆ, ਟਾਈਮ ਲੱਗੂਗਾ ਤੇ 2-2:30 ਵਜੇ ਤੱਕ ਉਮੀਦ ਆ ਕਿ।
ਨਹੀਂ, ਜਿਸ ਤਰ੍ਹਾਂ ਤੁਸੀਂ ਦੱਸਿਆ ਪੀਤੀ ਹੋਈ ਸੀ, ਇਹਦੇ ਮਾਲਕਾਂ ਨਾਲ ਕੋਈ ਸੰਪਰਕ ਹੋਇਆ ਨੁਕਸਾਨ ਭਰਨ ਬਾਰੇ?
ਨਹੀਂ, ਹਲੇ ਕੋਈ ਸੰਪਰਕ ਨਹੀਂ ਹੋਇਆ ਜੀ। ਗੱਡੀ ਖੜੀ ਆ, ਨੰਬਰ ਨੋਟ ਕਰ ਲਿਆ, ਪੁਲਿਸ ਵਾਲਿਆਂ ਨੂੰ ਵੀ ਇਤਲਾਹ ਦੇ ਦਿੱਤੀ ਆ, ਸਾਡੇ ਵਲੰਟੀਅਰ ਵੀ ਲੱਗੇ ਹੋਏ ਆ ਜਿਹੜੇ ਟ੍ਰੈਫਿਕ ਨੂੰ ਡਿਵਰਟ ਕਰਦੇ ਆ। ਟ੍ਰੈਫਿਕ ਖੋਲ੍ਹਤਾ, ਹੈਵੀ ਗੱਡੀਆਂ ਦਾ ਟ੍ਰੈਫਿਕ ਆ ਜਿਹੜਾ ਉਹ ਡਿਵਰਟ ਕਰਤਾ, ਤੇ ਅਸੀਂ ਜੋ ਜਿੰਨੀ ਮਦਦ ਕਰ ਸਕਦੇ ਹਾਂ ਉਨੀ।
ਸ਼ਰਾਬ ਪੀਤੀ ਹੋਈ ਸੀ ਬੰਦੇ ਦੀ, ਡਰਾਈਵਰ ਦੀ?
ਤਕਰੀਬਨ ਉਹਨੂੰ ਸੁਰਤ ਹੀ ਹੈ ਨਹੀਂ ਸੀ, ਕੋਈ ਨਸ਼ੇ ਨੁਸ਼ੇ 'ਚ ਹੀ ਸੀਗਾ।
ਹਾਂਜੀ।
ਰਾਤੀ 12 ਕੁ ਵਜੇ ਦੱਸਦੇ ਆ।
ਅੱਛਾ ਜੀ।
ਇਧਰੋਂ ਫੁੱਲਾਂ ਵਾਲੇ ਪਾਸਿਓਂ ਆਇਆ ਵਾ ਇਹ।
ਅੱਛਾ ਜੀ।
ਤੇ ਇੱਥੇ ਜਿਹੜੇ ਮੁੰਡੇ ਨਾਲ ਸੀਗਾ, ਜਿਨ੍ਹਾਂ ਨੇ ਉਹ ਮੁੰਡੇ ਨੂੰ ਕੱਢਿਆ ਵਾ ਬਾਹਰ, ਉਹ ਦੱਸਦਾ, ਕਹਿੰਦਾ ਵੀ 12 ਕੁ ਵਜੇ ਅਸੀਂ ਉੱਥੋਂ ਤੁਰੇ ਨੇ।
ਹਾਂਜੀ। ਅੱਛਾ ਜੀ।
ਇੱਥੇ ਆ ਕੇ ਪਤਾ ਨਹੀਂ ਤਾਂ ਵੀ ਉਹਦੀ ਅੱਖ ਲੱਗ ਗਈ, ਇਹ ਨਹੀਂ ਪਤਾ ਵੀ ਉਹ ਮੋਹਰੋਂ ਕਿਸੇ ਨੂੰ ਬਚਾਉਂਦਾ ਹੋਇਆ ਵੱਜਿਆ ਤੇ ਉਹ ਖੰਭੇ ਦੇ ਵਿੱਚ ਵੱਜ ਕੇ ਆ ਇਸ ਤਰ੍ਹਾਂ ਦਾ ਦੇਖੋ ਹੁਣ ਕਿੱਡਾ ਵੱਡਾ ਨੁਕਸਾਨ ਹੋ ਗਿਆ।
ਹਾਂਜੀ। ਬੰਦਾ ਤਾਂ ਠੀਕ ਸਹੀ ਸਲਾਮਤ ਹੈ?
ਮੁੰਡਾ ਠੀਕ ਆ, ਲੈ ਗਏ ਨੇ ਕੱਢ ਕੇ ਉਹਨੂੰ ਹਸਪੀਟਲ ਲੈ ਗਏ ਸੀਗੇ ਉਸ ਟਾਈਮ।
ਅੱਛਾ ਜੀ। ਕਹਿੰਦੇ ਕੋਈ ਨਸ਼ਾ ਨੁਸ਼ਾ ਵੀ ਕੀਤਾ ਹੋਇਆ ਸੀ?
ਨਹੀਂ, ਇਹਦੇ ਬਾਰੇ ਹੁਣ ਕੀ ਕਹਿ ਸਕਦੇ ਆ ਆਪਾਂ, ਕਿਉਂਕਿ ਜੇ ਤਾਂ ਆਪਾਂ ਮਿਲੇ ਹੋਈਏ ਫੇਰ ਹੀ ਦੱਸੀਏ ਨਾ।
ਹਾਂਜੀ।
ਸਾਰਿਆਂ ਨਾਲੋਂ ਵੱਡੀ ਗੱਲ ਇਹ ਆ ਵੀ ਮਾੜਾ ਬਹੁਤ ਹੋਇਆ, ਨੁਕਸਾਨ ਬਹੁਤ ਹੋ ਗਿਆ ਜੀ।
ਨੁਕਸਾਨ ਕਾਫੀ ਕਰਤਾ।
ਚਲੋ ਪਰਮਾਤਮਾ ਦਾ ਸ਼ੁਕਰ ਆ ਵੀ ਚਾਹੇ ਉਹਦੀ ਅੱਖ ਲੱਗ ਗਈ, ਚਾਹੇ ਜਿਵੇਂ ਵੱਜਿਆ ਵੀ ਜਾਨ ਬਚ ਗਈ ਬੰਦੇ ਦੀ।
ਹਰ ਬੰਦੇ ਦਾ ਆਪਦਾ ਆਪਦਾ ਪਰਿਵਾਰ ਆ, ਪਰਿਵਾਰ ਦੇ ਵਿੱਚ ਠੀਕ ਹੋ ਕੇ ਜਾਵੇ, ਅਸੀਂ ਤਾਂ ਇਸ ਗੱਲ ਦੀ ਕਾਮਨਾ ਕਰਦੇ।
ਤਾਂ ਦੱਸ ਦਈਏ ਕਿ ਇਸ ਦੌਰਾਨ ਟਰੱਕ ਦਾ ਕਾਫੀ ਨੁਕਸਾਨ ਹੋਇਆ, ਪਰ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਪੁਲਿਸ ਮੁਲਾਜ਼ਮਾਂ ਨੇ ਮੌਕੇ ਤੇ ਪਹੁੰਚ ਕੇ ਜ਼ਖਮੀ ਡਰਾਈਵਰ ਨੂੰ ਨਜ਼ਦੀਕੀ ਹਸਪਤਾਲ ਦਾਖਲ ਕਰਵਾਇਆ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।